ਹਾਂਜੀ, ਸਤਿ ਸ੍ਰੀ ਅਕਾਲ ਸਿੰਘੋ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਤੇ ਅੱਜ ਮੈਂ ਇੱਕ ਸਲਾਹ ਦੇਣ ਲੱਗਾ। ਵੈਸੇ ਕਹਿੰਦੇ ਸਲਾਹ ਦੇਣੀ ਨਹੀਂ ਚਾਹੀਦੀ ਕਿਸੇ ਨੂੰ ਫ੍ਰੀ 'ਚ, ਤੇ ਪਰ ਆਪਣੀ ਪੰਜਾਬ ਗਵਰਨਮੈਂਟ ਨੂੰ ਸਲਾਹ ਦੇਣ ਲੱਗਾ ਕਿ ਆਪਣਾ ਜਿਹੜਾ R D F ਆ, ਰੂਰਲ ਡਿਵੈਲਪਮੈਂਟ ਫੰਡ, ਇਹ ਆਲਮੋਸਟ ਚਾਰ ਹਜ਼ਾਰ ਕਰੋੜ ਬਣਦਾ ਸਾਲ ਦਾ। ਇਹ ਪੇਮੈਂਟ ਆਪਣੀ ਭਾਰਤ ਸਰਕਾਰ ਰੋਕ ਕੇ ਬੈਠੀ ਹੈ। ਇਹ ਤਾਂ ਉਹ ਬਹਾਨਾ ਕੀ ਦਿੰਦੇ ਆ ਕਿ ਇਹ ਪੈਸਾ ਤੁਸੀਂ ਹੋਰ ਪਾਸੇ ਮਿਸਯੂਜ਼ ਕਰਦੇ ਹੋ, R D F ਦਾ ਪੈਸਾ ਸਿਰਫ ਰੂਰਲ ਡਿਵੈਲਪਮੈਂਟ ਤੇ ਹੀ ਲਾ- ਲਾਓ, ਤੇ ਤੁਸੀਂ ਉਧਰ ਲਾ ਨਹੀਂ ਰਹੇ, ਹੋਰ ਪਾਸੇ ਲਾ ਰਹੇ ਹੋ, ਤੇ ਇਸ ਕਰਕੇ ਉਹ ਫੰਡ ਰੋਕ ਕੇ ਬੈਠੇ ਆ। ਹੁਣ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਇਹ ਜੋ ਪੈਸਾ ਹੋਰ ਪਾਸੇ ਲਾਉਣ ਦੀ ਬਜਾਏ ਇਹ ਰੂਰਲ ਡਿਵੈਲਪਮੈਂਟ ਤੇ ਹੀ ਲਾਵੇ। ਜਿੱਦਾਂ ਟ੍ਰਾਇਲ ਦੇ ਤੌਰ ਤੌਰ ਤੇ ਛੇ ਜ਼ਿਲ੍ਹੇ ਲਵੇ, ਆਪਣੇ ਤੇਈ ਜ਼ਿਲ੍ਹੇ ਆ, ਛੇ ਲੈ ਲੇ ਜਾਂ ਪੰਜ ਲੈ ਲੇ, ਉਹਨਾਂ ਵਿੱਚ ਪੈਸਾ ਦੂਜੇ ਜ਼ਿਲ੍ਹਿਆਂ ਨਾਲੋਂ ਐਕਸਟਰਾ ਲਾ ਦੇਵੇ, ਇੱਕ ਸਾਲ ਉਹਨਾਂ ਤੇ ਲਾਵੇ ਪੈਸਾ, ਤੇ ਉਹ ਪੈਸਾ ਉਹ ਸੜਕਾਂ ਬਣਾਵੇ, ਵਧੀਆ ਇਨਫਰਾਸਟ੍ਰਕਚਰ ਕ੍ਰੀਏਟ ਕਰੇ, ਤੇ ਉਹਨੂੰ ਮੇਨਟੇਨੈਂਸ ਦੀ ਲੋੜ ਨਾ ਪਵੇ। ਜਿਹੜੀ ਪੰਜ ਸਾਲ ਮੇਨਟੇਨੈਂਸ ਦਾ ਵੀ ਪੈਸਾ ਬਚ ਗਿਆ, ਸੜਕਾਂ ਵਧੀਆ ਬਣ ਗਈਆਂ, ਵਰਲਡ ਕਲਾਸ ਸੜਕਾਂ ਬਣਾਉਣ, ਫਿਰ ਉਹ ਨੈਕਸਟ ਨੈਕਸਟ ਈਅਰ ਅਗਲੇ ਪੰਜ ਚਾਰ ਜ਼ਿਲ੍ਹੇ ਹੋਰ ਲੈ ਲੈਣ। ਇਦਾਂ ਕਰਕੇ ਇੱਕ ਤਾਂ ਡਿਵੈਲਪਮੈਂਟ ਬਹੁਤ ਵਧੀਆ ਹੋ ਜੂ ਪੰਜਾਬ ਦੀ। ਇੱਕ ਇਹ ਆਪਣਾ ਜਿਹੜਾ ਬਹਾਨਾ ਬਣਾਉਂਦੇ, ਯੂਨੀਅਨ ਗਵਰਨਮੈਂਟ ਫੰਡ ਰੋਕ ਲੈਂਦੀ ਹੈ, ਇਹ ਨਹੀਂ ਮਿਲੂ ਇਹਨਾਂ ਨੂੰ। ਹੁਣ ਆਪਾਂ ਨੂੰ ਹਾਈ ਕੋਰਟ ਪੰਜਾਬ ਸਰਕਾਰ ਨੂੰ ਝਾੜ ਪਾ ਰਹੀ ਹੈ ਕਿ ਜਿਹੜਾ ਆਯੁਸ਼ਮਾਨ ਦੀ ਸਕੀਮ ਦਾ ਪੇਮੈਂਟ ਉਹ ਨਹੀਂ ਕਰ ਰਹੀ ਹੈ, ਦੋ ਸਾਲ ਹੋ ਗਏ। ਪੰਜਾਬ ਸਰਕਾਰ ਹੁਣ ਕਰੂਗੀ ਕਿੱਥੋਂ? ਕਿਉਂਕਿ ਆਯੁਸ਼ਮਾਨ ਭਾਰਤ ਦੇ ਜਿਹੜੇ ਉਹ ਕਾਰਡ ਬਣੇ ਆ ਇੰਸ਼ੋਰੈਂਸ ਲੋਕਾਂ ਦੀ, ਉਹ ਹਸਪੀਟਲਾਂ ਨੇ ਤਾਂ ਇਲਾਜ ਕਰਤਾ ਪ੍ਰਾਈਵੇਟ ਨੇ, ਪਰ ਉਹਨਾਂ ਨੂੰ ਪੇਮੈਂਟ ਨਹੀਂ ਦਿੱਤੀ ਪੰਜਾਬ ਸਰਕਾਰ ਨੇ। ਹੁਣ ਇਹ ਜਿਹੜਾ ਆਪਣਾ ਇਹ ਫੰਡ ਆ, ਹੁਣ ਇਹ ਪੈਸਾ ਇਹਨਾਂ ਨੇ ਕੀ ਕੀਤਾ ਕਿ ਲਾਤਾ ਉਹਦੇ ਤੇ, ਆਪਣੇ ਤੇ ਮੁਹੱਲਾ ਕਲੀਨਿਕ ਤੇ, ਆਮ ਆਦਮੀ ਕਲੀਨਿਕ ਕਹਿੰਦੇ ਜਿਨ੍ਹਾਂ ਨੂੰ। ਹੁਣ ਭਾਰਤ ਸਰਕਾਰ ਨੇ ਉਹ ਪੈਸਾ ਰੋਕ ਕੇ ਇਹਨਾਂ ਨੂੰ ਕਿਹਾ ਕਿ ਉਹ ਪੈਸਾ ਸਹੀ ਜਗ੍ਹਾ ਇਸਤੇਮਾਲ ਕਰੋ, ਤੇ ਜੇ ਨਹੀਂ ਕਰੋਗੇ ਤੇ ਤੁਹਾਨੂੰ ਉਹ ਫੰਡ ਨਹੀਂ ਜਾਰੀ ਕਰਨਗੇ। ਹੁਣ ਇਹਨਾਂ ਨੇ ਉਹ ਫੰਡ ਰੋਕ ਕੇ ਉਹ ਸਾਰਾ ਪੇਮੈਂਟ ਜਿਹੜਾ ਉਹ ਹੁਣ ਉਹਨਾਂ ਨੇ ਉਹ ਮੁਹੱਲਾ ਕਲੀਨਿਕ ਜਿਹੜਾ ਉਹ ਪੂਰੇ ਇੰਡੀਆ 'ਚ ਬਣ ਰਿਹਾ, ਉਹ ਆਯੁਸ਼ਮਾਨ ਕਲੀਨਿਕ ਉਹਨਾਂ ਨੂੰ ਕਹਿੰਦੇ ਆ, ਉਹ ਆਪਣੀ ਯੂਨੀਅਨ ਗਵਰਨਮੈਂਟ ਦਾ। ਤੇ ਇਹਨਾਂ ਦੇ ਜਿਹੜਾ ਮੁਹੱਲਾ ਕਲੀਨਿਕ ਸੀ, ਇਹਦਾ ਮਤਲਬ ਇਹਨਾਂ ਨਹੀਂ ਉਹ ਚਲਾਏ, ਉਹ ਵੀ ਭਾਰਤ ਸਰਕਾਰ ਨੇ ਦੀ ਸਕੀਮ ਤਹਿਤ ਹੀ ਚੱਲ ਰਹੇ। ਇਹਨਾਂ ਨਾਮ ਆਪਣਾ ਰੱਖ ਲਿਆ, ਜਿਵੇਂ ਬਾਦਲਾਂ ਨੇ ਇੱਕ ਸੌ ਅੱਠ ਤੇ ਆਪਦੀ ਫੋਟੋਆਂ ਲਾ ਕੇ ਪ੍ਰਚਾਰ ਕੀਤਾ ਸੀ। ਇਸ ਕਰਕੇ ਹੁਣ ਉਹ ਜਿਹੜਾ ਆਪਣਾ ਪ੍ਰਾਇਮਰੀ ਹੈਲਥ ਸਿਸਟਮ ਸੀ, ਉਹ ਵੀ ਫੇਲ ਹੋ ਗਿਆ ਸਾਰਾ, ਤੇ ਹੁਣ ਉਹ ਭਾਰਤ ਸਰਕਾਰ ਕੋਈ ਦੇ ਲੈ ਨਹੀਂ ਰਹੀ ਇਹਨਾਂ ਨੂੰ। ਇਹ ਮੈਨੇਜਮੈਂਟ ਦੀ ਬਹੁਤ ਵੱਡੀ ਘਾਟ ਆ ਆਪਣੀ ਪੰਜਾਬ ਸਰਕਾਰ ਨੂੰ, ਬਿਲਕੁਲ ਮੈਨੇਜਮੈਂਟ ਨਹੀਂ। ਆਪਣੇ ਸਾਰੇ civil hospital, primary health centre ਸਾਰੇ ਖਸਤਾ ਹਾਲਤ ਹੋ ਗਏ। ਹੁਣ ਆ ਜਿਹੜੇ ਸੇਵਾ ਕੇਂਦਰ ਇਹ ਲਗਭਗ ਬੰਦ ਹੋ ਗਏ। ਹੁਣ ਆਪਾਂ ਨੂੰ ਕਿੱਦਾਂ ਆਪਾਂ ਬਚ ਸਕਦੇ ਹਾਂ? ਆਪਾਂ ਬਚ ਸਕਦੇ ਹਾਂ ਕਿ ਇਹ ਜਿਹੜਾ ਆਪਣੇ ਕੋਲੇ G S T ਹੈ ਜਾਂ ਰੂਰਲ ਡਿਵੈਲਪਮੈਂਟ ਫੰਡ ਆ, ਉਹ ਉਸ ਪੈਸੇ ਨੂੰ ਸਹੀ ਜਗ੍ਹਾ ਇਸਤੇਮਾਲ ਕਰੋ, ਕਿਉਂਕਿ ਉਹਦਾ ਮੇਨਟੇਨੈਂਸ 'ਚ ਹੀ ਕਿੰਨਾ ਪੈਸਾ ਵੇਸਟ ਹੋ ਜਾਂਦਾ, ਕਿਉਂਕਿ ਸੜਕਾਂ ਪ੍ਰੋਪਰ ਆਪਣੇ ਕੋਲ ਫੰਡ ਨਹੀਂ, ਆਪਾਂ ਘੱਟ ਬਜਟ ਦਾ ਸੜਕਾਂ ਬਣਾਉਂਦੇ ਆ, ਘੱਟ ਮਾੜਾ ਮਟੀਰੀਅਲ ਪਾਉਂਦੇ ਆ, ਫਿਰ ਉਹਨੂੰ ਮੇਨਟੇਨੈਂਸ ਕਰਦੇ ਆ। ਉਹੀ ਆਪਾਂ ਦੋ ਜ਼ਿਲ੍ਹਿਆਂ ਦੀ ਘੱਟ ਸੜਕਾਂ ਬਣਾ ਲਓ, ਬਣਾਓ ਵਰਲਡ ਕਲਾਸ, ਜਿਹੜੀ ਆਪਾਂ ਨੂੰ ਪੰਜ ਸਾਲ ਲੋੜ ਨਾ ਪਵੇ ਮੇਨਟੇਨੈਂਸ ਕਰਨ ਦੀ, ਆਪਣਾ ਪੈਸਾ ਬਚ ਜਾਊਗਾ। ਤੇ ਨਹੀਂ ਤਾਂ ਹੁਣ ਇਹਨਾਂ ਨੇ ਇੱਕ ਡੇਢ ਲੱਖ ਕਰੋੜ ਰੁਪਈਆ ਕਰਜ਼ਾ ਚੜ੍ਹਾ ਜਾਣਾ ਪੰਜ ਸਾਲਾਂ 'ਚ, ਤੇ ਇਹ ਲਹਿਣਾ ਨਹੀਂ, ਫਿਰ ਆਪਣਾ ਐਨ ਪੀ ਏ ਹੋਣ ਦੇ ਕਗਾਰ ਤੇ ਹੈ ਪੰਜਾਬ ਸਰਕਾਰ। ਤੇ ਇੰਨਾ ਜ਼ਿਆਦਾ ਜਦੋਂ ਵਧੀ ਜਾਊਗਾ, ਫਿਰ ਆਪਣੀ ਪੰਜਾਬੀਆਂ ਦੀ ਸੈਂਟਰ ਸਰਕਾਰ ਨਾਲ ਕਦੇ ਬਣੀ ਨਹੀਂ, ਨਾ ਕਦੇ ਬਣੀ ਤੇ ਨਾ ਬਣਨੀ, ਤੇ ਨਾ ਉਹਨਾਂ ਨੇ ਆਪਣੀ ਇਹ ਸਾਰਾ ਕੰਮ ਕਰਨਾ ਕਿ ਆਪਣੇ ਕਰਜ਼ੇ ਲਾਹ ਦੇਣਗੇ ਉਹ। ਇਹਦਾ ਮਤਲਬ ਕਿ ਆਪਾਂ ਆਪਾਂ ਬਦਲਾਅ ਤਾਂ ਕਰ ਲਿਆ, ਪਰ ਬੰਦੇ ਆਪਾਂ ਗਲਤ ਚੁਣ ਲਏ। ਹੁਣ ਆਪਾਂ ਨੂੰ ਚਾਹੀਦਾ ਹੈ ਕਿ ਬੰਦੇ ਗੌਰਮੈਂਟ ਸਹੀ ਚੁਣੀਏ। ਚਲੋ ਇਹ ਜੋ ਚੁਣੇ ਗਏ, ਇਹਨਾਂ ਨੂੰ ਇਹੀ ਕਰ ਲੈਣ, ਜੇ ਇਹ ਕੰਮ ਕਰ ਲੈਣ, ਫੰਡ ਸਹੀ ਇਸਤੇਮਾਲ ਕਰ ਲੈਣ, ਇਹ ਰੈਗੂਲਰ ਸਰਕਾਰ 'ਚ ਰਹਿਣਗੇ, ਪਾਵਰ 'ਚ ਰਹਿਣਗੇ। ਤੇ ਜੇ ਨਾ ਕੀਤਾ ਤੇ ਪੰਜਾਬ ਦਾ ਬੇੜਾ ਗਰਕ ਹੋ ਜਾਊਗਾ, ਪੰਜਾਬ ਨਹੀਂ ਉੱਠਣਾ ਫਿਰ। ਤੇ ਹੁਣ ਅਜੇ ਵੀ ਉੱਠ ਸਕਦੇ ਹਾਂ ਆਪਾਂ, ਕਿਉਂਕਿ ਐਮਐਸਪੀ ਵੀ ਖਤਮ ਹੋ ਜਾਣੀ ਹੌਲੀ ਹੌਲੀ। ਐਮਐਸਪੀ ਖਤਮ ਹੋ ਗਈ, ਕਿਸਾਨੀ ਖਤਮ। ਤੇ ਜੇ ਸਰਕਾਰ ਆ ਜਿਹੜੀ, ਸਰਕਾਰ ਹੀ ਮਾਈ ਬਾਪ ਹੁੰਦੀ ਰੱਬ ਤੋਂ ਬਾਅਦ, ਜੇ ਸਰਕਾਰ ਹੀ ਆਪਣੀ ਕਰਜ਼ੇ ਦੀ ਮਾਰੀ ਪਈ ਤੇ ਕੀ ਬਣੂਗਾ? ਇਸ ਵੱਲ ਧਿਆਨ ਦਿਓ ਤੇ ਆਪਣੀ ਸਰਕਾਰ ਤੇ ਐਮਐਲਏ ਲੋਕਲ ਆਪਣੇ ਧਰਨੇ ਵਗੈਰਾ ਲਾ ਕੇ ਇਹਨਾਂ ਨੂੰ ਜਗਾਓ ਕਿ ਆਪਾਂ ਤਾਂ ਮਾਰੇ ਜਾਵਾਂਗੇ, ਆਪਣਾ ਤਾਂ ਕਿਸੇ ਨੇ ਬਾਂਹ ਨਹੀਂ ਫੜਨੀ ਫਿਰ। ਇਸ ਚੀਜ਼ ਵੱਲ ਧਿਆਨ ਦਿਓ, ਪੰਜਾਬ ਫੇਰ ਹੀ ਉੱਠਣਾ ਜੇ ਪਲਾਨਿੰਗ ਨਾਲ ਪੰਜਾਬ ਉੱਠਣਾ। ਯੂਨੀਅਨ ਗਵਰਨਮੈਂਟ ਦੀਆਂ ਕਈ ਇੱਦਾਂ ਦੀਆਂ ਸਕੀਮਾਂ ਨੇ ਸੱਠ ਚਾਲੀ ਦੀਆਂ, ਜਿਵੇਂ ਸੱਠ ਪਰਸੈਂਟ ਉਹ ਪੇ ਕਰਦੀ ਹੈ, ਚਾਲੀ ਪਰਸੈਂਟ ਸਟੇਟ ਸਰਕਾਰ ਪੇ ਕਰਦੀ ਹੈ। ਹੁਣ ਜਿਹੜੀਆਂ ਮਾੜੀਆਂ ਗਰੀਬ ਸਟੇਟਾਂ ਸੀ, ਬਿਹਾਰ ਵਰਗੇ ਵੀ ਉਹ ਪਾਲਿਸੀਆਂ ਦਾ ਲਾਭ ਲੈ ਰਹੇ, ਤੇ ਆਪਣੇ ਵਾਲੀ ਸਰਕਾਰ ਕੋਲੇ ਤਾਂ ਚਾਲੀ ਪਰਸੈਂਟ ਪੇ ਕਰਨ ਦਾ ਪੈ- ਪੈਸਾ ਹੀ ਹੈ ਨਹੀਂ, ਉਹ ਜਿਹੜਾ ਆਪਣਾ ਭਾਰਤ ਸਰਕਾਰ ਦੀਆਂ ਸਕੀਮਾਂ ਕਿੱਦਾਂ ਲੈ ਲੈਣਗੇ? ਤੇ ਇਸ ਚੀਜ਼ ਦਾ ਧਿਆਨ ਦਿਓ, ਜਾਗੋ, ਤਾਂ ਹੀ ਪੰਜਾਬ ਬਚੂਗਾ। ਮੇਰੀ ਗੱਲ ਦਾ ਗੌਰ ਕਰਿਓ। ਸਤਿ ਸ੍ਰੀ ਅਕਾਲ।